ਦੋਸਤੋ, ਮੈਂ ਤੁਹਾਡਾ ਆਪਣਾ kuldeepdhaliwal, N R I minister Punjab. ਇਸ ਵੇਲੇ ਮੈਂ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਬਾਹਰ ਖੜਾ। ਅਸੀਂ ਜਿਹੜੇ ਡਿਪੋਰਟ ਹੋ ਕੇ ਆਏ ਸਾਡੇ ਅਮਰੀਕਾ ਦੇ ਉੱਤੋਂ ਭੈਣ ਭਰਾ ਭਾਰਤੀ, ਉਹਨਾਂ ਨੂੰ ਲੈਣ ਆਏ ਆ, ਉਹਨਾਂ ਨੂੰ ਮਿਲਣ ਆਏ, ਉਹਨਾਂ ਦੇ ਅੰਦਰ ਇਮੀਗ੍ਰੇਸ਼ਨ ਹੋਣ ਡਈ ਆ। ਪਰ ਮੈਂ ਬਾਹਰ ਦੇਖਦਾ ਸੀਗਾ ਸਾਰਾ ਪ੍ਰਬੰਧ ਜਿਹੜਾ ਆਪਣੇ ਵੱਲੋਂ ਕੀਤਾ ਪ੍ਰਬੰਧ Punjab ਸਰਕਾਰ ਵੱਲੋਂ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਕਿ ਕਿੱਦਾਂ ਉਹਨਾਂ ਨੂੰ ਆਪੋ ਆਪਣੇ ਘਰੀਂ ਭੇਜਣਾ, ਉਹ ਵੀ ਦੇਖਿਆ। ਤੇ ਅੱਜ ਦੇ ਜਿਹੜਾ ਜਹਾਜ਼ 'ਚ ਡਿਪੋਰਟ ਹੋਏ ਉਹਨਾਂ 'ਚ ਕੋਈ ਹਰਿਆਣੇ ਦੇ ਸਾਡੇ ਭਰਾ ਵੀ ਜਿਹੜੇ ਆ ਉਹ ਵਾਪਸ ਆਏ ਆ। ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਫਿਰ ਦੁਬਾਰਾ ਹਰਿਆਣੇ ਨੇ ਉਹੀ ਬੱਸਾਂ ਭੇਜੀਆਂ ਜਿਹੜੀਆਂ ਕੈਦੀਆਂ ਲਈ ਭੇਜੀਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਕੈਦੀ ਢੋਏ ਜਾਂਦੇ ਆ। ਮੈਂ ਉਹ ਦੇਖਦਾ ਸਾਰੇ, ਮੈਂ ਕਿਹਾ ਕੀ ਕੀ ਇਹਨਾਂ ਨੇ ਪ੍ਰਬੰਧ ਕੀਤਾ। ਪਿਛਲੀ ਵਾਰ ਇੰਨਾ ਰੌਲਾ ਵੀ ਪਿਆ, ਇੰਨਾ ਸਾਰੇ ਦੇਸ਼ ਦੇ ਵਿੱਚ ਪਤਾ ਲੱਗਾ। ਹਰਿਆਣੇ ਦੀ ਇਸ ਗੱਲੋਂ ਨਿਖੇਧੀ ਵੀ ਹੋਈ, ਨਿੰਦਾ ਵੀ ਹੋਈ ਕਿ ਉਹਨੇ ਆਪਣੇ ਹਰਿਆਣਵੀ ਭਰਾਵਾਂ ਨੂੰ ਲਿਆਉਣ ਵਾਸਤੇ ਜਿਹੜੀਆਂ ਉਹ ਬੱਸਾਂ ਯੂਜ਼ ਕੀਤੀਆਂ ਜਿਹੜੀਆਂ ਹਰਿਆਣੇ ਦੀ ਪੁਲਿਸ ਜਿਹੜੀ ਹੈ ਉਹ ਮਤਲਬ ਕੈਦੀਆਂ ਵਾਸਤੇ ਬੰਦ ਬਾਰੀਆਂ ਲੱਗੀਆਂ, ਜਿਨ੍ਹਾਂ ਦੇ ਜਾਲੀਆਂ ਲੱਗੀਆਂ ਬਹੁਤ ਸਖਤ ਜਿਹੜੀਆਂ ਉਹ ਬੱਸਾਂ ਜਿਹੜੀਆਂ ਭੇਜੀਆਂ। ਮੈਨੂੰ ਦੁੱਖ ਹੋਇਆ ਯਾਰ ਕਿ ਹਰਿਆਣੇ ਦੇ ਵਿੱਚ ਜਿਹੜੇ ਅਨਿਲ ਵਿਜ ਜੀ ਬੀਜੇਪੀ ਦੇ ਬੜੇ ਵੱਡੇ ਲੀਡਰ ਨੇ ਔਰ ਅੱਜ ਕੱਲ੍ਹ ਉਹ ਟਰਾਂਸਪੋਰਟ ਮੰਤਰੀ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਯਾਰ ਤੁਸੀਂ ਐਡੇ ਵੱਡੇ ਤੁਹਾਡੇ ਕੋਲ ਟਰਾਂਸਪੋਰਟ ਹੈ, ਤੁਸੀਂ ਕੋਈ ਹੋਰ ਬੱਸ ਭੇਜ ਦਿੰਦੇ, ਹੋਰ ਗੱਡੀਆਂ ਭੇਜ ਦਿੰਦੇ। ਅਸੀਂ ਵੀ ਦੇਖੋ Punjab ਵਾਲਿਆਂ ਨੇ ਕਿੰਨੀਆਂ ਵਧੀਆ ਗੱਡੀਆਂ ਜਿਹੜੀਆਂ ਉਹ ਲਾਈਆਂ, ਪਰ ਅੱਜ ਹਰਿਆਣਾ ਹੋਰ ਤਾਂ ਕੁਛ ਉਹਨਾਂ ਕੀਤਾ ਨਹੀਂ, ਨਾ ਉਹਨਾਂ ਦਾ ਮੰਤਰੀ, ਨਾ ਕੋਈ ਐਮ ਐਲ ਏ, ਕੋਈ ਨਹੀਂ ਆਇਆ, ਨਾ ਕੋਈ ਬੀਜੇਪੀ ਦਾ ਲੀਡਰ ਹੀ ਆਇਆ। ਉਲਟੀਆਂ ਉਹ ਬੱਸਾਂ ਭੇਜੀਆਂ ਜਿਨ੍ਹਾਂ ਦੇ ਵਿੱਚ ਕੈਦੀ ਜਿਹੜੇ ਆ ਉਹ ਖੜੇ ਜਾਂਦੇ ਆ, ਜਿਹੜੀਆਂ ਜੇਲ੍ਹਾਂ ਦੇ ਵਿੱਚ ਵਰਤੀਆਂ ਜਾਂਦੀਆਂ। ਪਿਛਲੀ ਗੱਡੀ ਆ ਵੀ ਗੱਡੀ ਹੈ, ਉਹ ਪਿਛਲੀ ਗੱਡੀ ਵੀ ਉਹ ਵੀ ਹਰਿਆਣਾ ਪੁਲਿਸ ਦੀ ਹੈ, ਉਹ ਵੀ ਸੇਮ ਹੈ, ਉਹ ਗੱਡੀ ਵੀ ਉੱਦਾਂ ਹੀ ਹੈ। ਸੋ ਮੈਂ ਇਸ ਗੱਲ ਦੀ ਬਹੁਤ ਨਿੰਦਾ ਕਰਦਾ। ਆਹ ਦੇਖੋ ਤੁਸੀਂ, ਇਹ ਉਹੀ ਗੱਡੀਆਂ ਖੜੀਆਂ ਇਹਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਅੱਜ ਫੇਰ ਦੁਬਾਰਾ ਉਹਨਾਂ ਨੂੰ ਲਿਜਾਇਆ ਜਾਣਾ। ਸੋ ਇਹ ਹਰਿਆਣਾ ਪੁਲਿਸ ਦੀ, ਹਰਿਆਣਾ ਸਰਕਾਰ ਦੀ ਮੈਂ ਨਿੰਦਾ ਕਰਦਾ। ਔਰ ਮੈਨੂੰ ਬੜਾ ਦੁੱਖ ਹੋਇਆ ਕਿ ਯਾਰ ਸਾਡੇ ਡਿਪੋਰਟ ਹੋ ਕੇ ਆ ਰਹੇ ਇੰਡੀਅਨ ਵੀਰ ਜਿਹੜੇ ਆ, ਪਹਿਲਾਂ ਬੜੀ ਲੰਮੀ ਫਲਾਈਟ ਦੇ ਵਿੱਚ, ਕਿੰਨੇ ਡਿਪਰੈਸ਼ਨ ਦੇ ਵਿੱਚ ਅਮਰੀਕਨ ਫੌਜ ਦੇ ਨਾਲ ਲਿਆਂਦੇ ਆ। ਸੇਮ ਪ੍ਰੋਸੀਜਰ ਹੋਊਗਾ, ਉਹੀ ਉਹਨਾਂ ਨੂੰ ਬੰਨ੍ਹ ਕੇ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਲਿਆਂਦਾ ਹੋਊਗਾ। ਤੇ ਜਦੋਂ ਬਾਹਰ ਆਏ ਤੇ ਬਾਅਦ ਉਹਨਾਂ ਦੇ ਸਵਾਗਤ ਲਈ ਫੇਰ ਗਾੜੀ ਇੱਦਾਂ ਦੀਆਂ ਗੱਡੀਆਂ ਖੜੀਆਂ, ਤੇ ਸਰ ਬੰਦਾ ਕਿੰਨਾ ਨਿਰਾਸ਼ ਹੋਊਗਾ। ਸੋ ਮੈਂ ਹਰਿਆਣਾ ਗੌਰਮੈਂਟ ਦੀ, ਬੀਜੇਪੀ ਦੀ ਗੌਰਮੈਂਟ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਗੌਰਮੈਂਟ ਹੈ, ਉਹਨਾਂ ਦੀ ਨਿੰਦਾ ਕਰਦਾ ਕਿ ਉਹਨਾਂ ਨੇ ਅੱਜ ਫੇਰ ਆਪਣੇ ਹਰਿਆਣੇ ਵਾਲੇ ਭਰਾਵਾਂ ਨੂੰ ਖੜਨ ਵਾਸਤੇ ਕੈਦੀਆਂ ਵਾਲੀਆਂ ਬੱਸਾਂ ਜਿਹੜੀਆਂ ਭੇਜੀਆਂ। ਮੇਰੇ ਮਨ ਨੂੰ ਸੱਚੀ ਬਹੁਤ ਦੁੱਖ ਹੋਇਆ ਯਾਰ, ਸਾਡੇ ਭਾਰਤੀ ਆ, ਸਾਡੇ ਭਰਾ ਨੇ, ਵਿਜ ਸਾਹਿਬ ਇਹ ਸਾਡੇ ਨੇ, ਇਹਨਾਂ ਲਈ ਕਿਉਂ ਆਪਾਂ ਇੱਦਾਂ ਪੇਸ਼ ਆ ਰਹੇ ਹਾਂ? ਇਹਨਾਂ ਨੇ ਕੋਈ ਹਿੰਦੁਸਤਾਨ ਦਾ ਕਾਨੂੰਨ ਨਹੀਂ ਤੋੜਿਆ, ਇਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ ਵਿਚਾਰਿਆਂ ਨੇ, ਇਹ ਕੋਈ ਅਪਰਾਧੀ ਨਹੀਂ, ਕੋਈ ਟੈਰਰਿਸਟ ਨਹੀਂ। ਆਪਾਂ ਕਿੱਦਾਂ ਦੇ ਵਹੀਕਲ ਇਹਨਾਂ ਲਈ ਯੂਜ਼ ਕਰ ਰਹੇ ਹਾਂ? ਸੋ ਮੇਰੇ ਮਨ ਨੂੰ ਕਾਫੀ ਠੇਸ ਲੱਗੀ। ਰਾਤ ਭਾਵੇਂ ਬਹੁਤ ਗਈ, ਇੱਕ ਵੱਜ ਗਿਆ, ਮੈਂ ਸਾਰਾ ਐਕਚੁਅਲੀ ਚੈੱਕ ਕਰ ਰਿਹਾ ਸੀਗਾ ਕਿ Punjab ਸਰਕਾਰ ਨੇ ਕਿੱਦਾਂ ਦੀਆਂ ਗੱਡੀਆਂ ਭੇਜੀਆਂ ਤੇ ਅੱਜ ਫਿਰ ਮੈਨੂੰ ਹਰਿਆਣੇ ਦੀਆਂ ਗੱਡੀਆਂ ਉੱਦਾਂ ਦੀਆਂ ਜਿਹੜੀਆਂ ਮਿਲੀਆਂ। ਇਹ ਮੈਨੂੰ ਕਾਫੀ ਡਾਢਾ ਦੁੱਖ ਹੋਇਆ। ਸਰਕਾਰਾਂ ਨੂੰ ਆਪਣਾ ਵਤੀਰਾ ਚੇਂਜ ਕਰਨਾ ਚਾਹੀਦਾ। ਬਾਹਰੋਂ ਆ ਰਹੇ ਸਾਡੇ ਭੈਣ ਭਰਾ ਹੈ, ਸਾਡੇ ਭਾਰਤੀ ਨੇ, ਸਾਡੇ ਹਰਿਆਣਵੀ ਨੇ, ਸਾਡੇ ਪੰਜਾਬੀ ਨੇ। ਮੈਂ ਇਹ ਇਸ ਕਰਕੇ ਰਾਤ ਇੱਕ ਵਜੇ ਚੈੱਕ ਕਰਦਾ ਕਰਦਾ ਇਹਨਾਂ ਕੋਲ ਆ ਗਿਆ ਸੀਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।